ਇੰਟਰਨੈਟ ਤੇ ਕੋਈ ਇਦਾਂ ਦਾ ਕੋਈ ਕੰਮ ਨਹੀਂ ਕੀਤਾ, ਕੋਈ ਡਾਂਸ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਇੰਟਰਨੈਟ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਇਹ ਕੁੜੀ ਨੇ ਆਪਣਾ ਨਾਮ ਕਮਾਇਆ।
ਆਪਣੇ ਵੈਲਡਿੰਗ ਦੇ ਕੰਮ ਕਰਕੇ ਮਸ਼ਹੂਰ ਹੋਈ Brown Kudi ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉੱਥੇ ਹੀ ਉਹ ਆਪਣੀ ਮਿਹਨਤ ਦੇ ਦਮ ਤੇ ਅੱਜ ਜਿੰਨਾ ਵੱਡਾ ਮੁਕਾਮ ਹਾਸਲ ਕਰ ਚੁੱਕੀ ਹੈ, ਸ਼ਾਇਦ ਉਹ ਕਰਨਾ ਬਹੁਤ ਵੱਡੀ ਗੱਲ ਹੈ। ਤੇ ਉੱਥੇ ਹੀ ਇੱਕ ਮੇਲੇ ਦੌਰਾਨ ਮਸ਼ਹੂਰ ਪੰਜਾਬੀ ਗਾਇਕ ਖਾਨ ਸਾਹਿਬ ਤੇ Brown Kudi ਇਕੱਠੇ ਹੋ ਗਏ, ਜਿਸ ਤੋਂ ਬਾਅਦ Brown Kudi ਨੂੰ ਦੇਖ ਕੇ ਖਾਨ ਸਾਹਿਬ ਨੇ ਵੱਡੀਆਂ ਗੱਲਾਂ ਕਹਿ ਦਿੱਤੀਆਂ। ਤੁਹਾਨੂੰ ਲਾਸਟ ਤੇ ਉਹ ਵੀਡੀਓ ਕਲਿੱਪ ਵੀ ਦਿਖਾਵਾਂਗੇ, ਖਾਨ ਸਾਹਿਬ ਨੇ Brown Kudi ਦੀ ਤਾਰੀਫ ਕਰਦੇ ਹੋਏ ਕੀ ਕਿਹਾ। ਖਾਨ ਸਾਹਿਬ ਨੇ ਕਿਹਾ ਕਿ Brown Kudi ਨੇ ਨੱਚ ਟੱਪ ਕੇ ਨਹੀਂ ਬਲਕਿ ਆਪਣੀ ਮਿਹਨਤ ਦੇ ਦਮ ਤੇ ਲੋਕਾਂ ਦਾ ਦਿਲ ਜਿੱਤਿਆ ਹੈ, ਜਿਸ ਤੋਂ ਬਾਅਦ ਪੰਡਾਲ ਵਿੱਚ ਬੈਠੀ ਸਾਰੀ ਸੰਗਤ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ Brown Kudi ਨੇ ਵੀ ਖਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਮੇਲੇ ਦੌਰਾਨ Brown Kudi ਦਾ ਵੱਡਾ ਸਨਮਾਨ ਵੀ ਕੀਤਾ ਗਿਆ। ਤੇ ਬਾਕੀ ਕੀ ਕਿਹਾ ਖਾਨ ਸਾਹਿਬ ਨੇ Brown Kudi ਦੇ ਬਾਰੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਤੇ ਇੱਕ ਇੱਥੇ ਸਾਡੇ ਵਿੱਚ ਹੋਰ ਬਹੁਤ ਮਿਹਨਤੀ ਕੁੜੀ ਬੈਠੀ ਹੈ, ਸਾਡੀ ਛੋਟੀ ਭੈਣ ਹੈ Brown Kudi। ਬਹੁਤ ਕੁੜੀ ਨੇ ਮਿਹਨਤ ਕੀਤੀ ਹੈ, ਅਸੀਂ ਦੇਖਦੇ ਰਹਿੰਦੇ ਤੁਹਾਨੂੰ ਭੈਣੇ, ਇੰਟਰਨੈਟ ਤੇ ਦੇਖਦੇ ਰਹੀਦਾ। ਜੇ ਇਸ ਹਿਸਾਬ ਦੇ ਨਾਲ ਇਹ ਗੱਲ ਸੁਣਨ ਵਾਲੀ ਹੈ। ਭਾਜੀ ਇੱਕ ਮਿੰਟ ਰੌਲਾ ਬੰਦ ਕਰ ਦਿਓ। ਜਨਾਬ ਭਾਈ ਕੀ ਹਾਲ ਨੇ, ਠੀਕ ਠਾਕ ਕਰਨਾ ਚਾਹੀਦਾ ਤੇ ਸਾਡੀ ਛੋਟੀ ਭੈਣ ਹੈ, ਇਹਨਾਂ ਵਾਸਤੇ ਤਾੜੀਆਂ ਜ਼ੋਰਦਾਰ ਮਾਰੋ, Brown Kudi ਵਾਸਤੇ ਤਾੜੀਆਂ ਮਾਰੋ ਜ਼ੋਰਦਾਰ। ਬੜਾ ਇੱਜ਼ਤ ਦੇ ਨਾਲ ਕੋਈ ਇੰਟਰਨੈਟ ਤੇ ਕੋਈ ਇਦਾਂ ਦਾ ਕੋਈ ਕੰਮ ਨਹੀਂ ਕੀਤਾ, ਕੋਈ ਡਾਂਸ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਇੰਟਰਨੈਟ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਇਹ ਕੁੜੀ ਨੇ ਆਪਣਾ ਨਾਮ ਕਮਾਇਆ। ਕਿਆ ਬਾਤ ਹੈ, ਤਾੜੀਆਂ ਜ਼ੋਰਦਾਰ ਮਾਰੋ। ਅਸੀਂ ਦੇਖਦੇ ਰਹਿੰਦੇ ਹਾਂ, ਕਿਉਂ ਕਿਉਂਕਿ ਪਤਾ ਕੀ ਹੈ, ਕਈ ਵੇਲੇ ਆਪਾਂ ਕਰ ਦਿੰਦੇ ਹਾਂ ਵੀ ਕੋਈ ਵੀ ਅੱਛਾ ਉਹ ਕੁੜੀ ਆ ਜਾਂ ਉਹ ਮੁੰਡਾ ਆ ਜਿਹੜੇ ਫੇਮਸ ਹੋ ਜਾਂਦੇ ਆ ਇੰਟਰਨੈਟ ਤੇ, ਤੇ ਕਈ ਮੇਰੇ ਵਰਗੇ ਕਲਾਕਾਰ ਭਰਾ ਕਹਿੰਦੇ ਵੀ ਨਹੀਂ ਯਾਰ ਕੌਣ, ਅੱਛਾ ਯਾਰ ਸਾਨੂੰ ਪਤਾ ਨਹੀਂ, ਪਤਾ ਵੀ ਹੁੰਦਾ ਵਾ, ਮੰਨਦੇ ਨਹੀਂ। ਮੰਨਣਾ ਚਾਹੀਦਾ, ਜ਼ਰੂਰ ਮੰਨਣਾ ਚਾਹੀਦਾ ਯਾਰ ਜਿਹਨੂੰ ਤੁਸੀਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।